ਇਸ ਟਾਈਮ ਦੀ ਵੱਡੀ ਖਬਰ ਵੱਲ ਰੁਖ ਕਰਦੇ ਹਾਂ। ਮਲੋਟ ਦੀਆਂ ਦੋ ਦੁਕਾਨਾਂ ਦੇ ਵਿੱਚ ਭਿਆਨਕ ਅੱਗ ਦੇ ਨਾਲ ਹੋਇਆ ਵੱਡਾ ਨੁਕਸਾਨ। ਇੱਕ ਡਾਕਟਰ ਦੀ ਦੁਕਾਨ ਦੱਸੀ ਜਾ ਰਹੀ ਹੈ, ਇੱਕ ਮੋਟਰਸਾਈਕਲ ਰਿਪੇਅਰਿੰਗ ਦੀ ਦੁਕਾਨ ਦੱਸੀ ਜਾ ਰਹੀ, ਜਿੱਥੇ ਕਿ ਵੱਡਾ ਨੁਕਸਾਨ ਹੋਇਆ। ਤਾਂ ਭਿਆਨਕ ਅੱਗ ਦੇ ਨਾਲ ਮੋਟਰਸਾਈਕਲ ਜਿਹੜੇ ਰਿਪੇਅਰ ਠੀਕ ਹੋਣ ਵਾਸਤੇ ਮੋਟਰਸਾਈਕਲ ਬੁਲਟ ਆਏ ਸੀ, ਤਾਂ ਉਹਨਾਂ ਨੂੰ ਜਲ ਕੇ ਉਹ ਰਾਖ ਹੋ ਗਏ ਨੇ। ਤਮਾਮ ਵੱਡੀ ਖਬਰ ਮਲੋਟ ਤੋਂ ਹੈ, ਜਿੱਥੇ ਕਿ ਅਬੋਹਰ ਫਾਜ਼ਿਲਕਾ ਤਰਕੋਨੀ ਚੌਕ ਦੇ ਵਿੱਚ ਵੱਡਾ ਇੱਕ ਹਾਦਸਾ ਵਾਪਰਿਆ, ਜਿੱਥੇ ਲੱਖਾਂ ਰੁਪਈਆਂ ਦਾ ਨੁਕਸਾਨ ਉਸ ਸ਼ਖਸ ਦਾ ਹੋਇਆ ਜਿਹਨੇ ਵੱਡਾ ਨੁਕਸਾਨ ਹੋਇਆ, ਜਿਹਦੀ ਦੁਕਾਨਾਂ ਦੇ ਵਿੱਚ ਅੱਗ ਲੱਗੀ, ਜਿੱਥੇ ਦੋ ਦੁਕਾਨਾਂ ਦੇ ਵਿੱਚ ਵੱਡੀ ਅੱਗ ਦਾ ਕਾਰਨ ਨਹੀਂ ਅਜੇ ਤੱਕ ਪਤਾ ਲੱਗ ਪਾਇਆ, ਪਰ ਜਿਹੜਾ ਕਾਰਨ ਦੱਸਿਆ ਗਿਆ ਬੰਦ ਦੁਕਾਨਾਂ ਦੇ ਵਿੱਚ ਅੱਗ ਲੱਗਣਾ ਜਾਂ ਤਾਂ ਸ਼ਾਰਟ ਸਰਕਟ ਹੈ ਜਾਂ ਫਿਰ ਕਿਸੇ ਦੀ ਅਣਗਹਿਲੀ ਦੱਸੀ ਜਾ ਰਹੀ ਹੈ, ਜਾਂ ਫਿਰ ਦੇਖੋ ਕਿਸ ਤਰ੍ਹਾਂ ਉੱਪਰੋਂ ਛੱਤ ਵੀ ਦੇ ਡਿੱਗਣ ਦੇ ਜਿਹੜੇ ਬਾਲਿਆਂ ਤੇ ਸੀ ਉਹ ਡਿੱਗ ਕੇ ਥੱਲੇ ਨੂੰ ਆਈ ਹੈ, ਤਾਂ ਵੱਡਾ ਕਾਰਨ ਹੈ। ਦੇਖੋ ਕਿਸ ਤਰ੍ਹਾਂ ਦਾ ਵੱਡਾ ਹਾਦਸਾ।
ਹਾਂਜੀ, ਕੀ ਨਾਮ ਹੈ?
ਰਜਿੰਦਰ ਕੁਮਾਰ।
ਤੇ ਜੋ ਅੱਗ ਲੱਗੀ ਹੈ ਤਾਂ ਕੀ ਕਾਰਨ ਰਿਹਾ?
ਪਤਾ ਹੀ ਨਹੀਂ ਲੱਗਿਆ ਜੀ ਸਾਨੂੰ।
ਕਿੰਨੇ ਕੁ ਵਜੇ ਲੱਗੀ ਸੀ ਤਕਰੀਬਨ?
ਸਵੇਰੇ 4 ਵਜੇ ਜਦ ਗਿਆ ਕੋਈ ਸਭ ਦੱਸਣ, ਉਦੋਂ ਖੁੱਲੀ ਦੁਕਾਨ, ਉਦੋਂ ਤਾਂ ਮੱਚ ਗਿਆ ਜੀ ਸਾਰਾ ਕੁਛ।
ਬਾਕੀ ਫਾਇਰ ਬ੍ਰਿਗੇਡ ਨੂੰ ਸਮੇਂ ਸਿਰ ਆ ਗਏ?
ਹਾਂਜੀ, ਸਹੀ ਆ ਗਏ ਸੀ, 15-20 ਮਿੰਟਾਂ 'ਚ ਹੀ ਆ ਗਏ ਸੀ।
ਤੇ ਕੀ ਲੋਕੇਸ਼ਨ ਕੀ ਹੈ ਦੁਕਾਨ ਦਾ ਆਪਣੇ?
ਦੁਕਾਨ ਦੀ ਅਬੋਹਰ ਰੋਡ ਤੇ ਫਾਜ਼ਿਲਕਾ ਰੋਡ।
ਅਬੋਹਰ ਰੋਡ
ਫਾਜ਼ਿਲਕਾ ਤਕੋਨੀ।
ਤਕਰੀਬਨ ਜੇ ਆਪਾਂ ਨੁਕਸਾਨ ਦੀ ਗੱਲ ਕਰੀਏ ਤਾਂ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਹੋ ਹੀ ਗਿਆ ਜੀ, 8-9 ਦਾ ਮੋਟਰਸਾਈਕਲ ਹੀ ਸੜ ਗਏ, 8-10 ਲੱਖ ਦਾ ਨੁਕਸਾਨ ਹੋ ਗਿਆ।
ਹਾਂ, 7-8 ਲੱਖ।
ਆਹ ਤਾਂ ਨਵੇਂ ਹੀ ਆ ਤਿੰਨੇ, ਆਹ ਦੋ ਤਾਂ।
ਆਹ ਤਾਂ ਨਵੇਂ ਖੜੇ
ਇਹ ਦੁਕਾਨਾਂ ਤੁਹਾਡੀਆਂ ਆਪਣੀਆਂ ਸੀ ਜਾਂ ਰੈਂਟ?
ਨਹੀਂ, ਰੈਂਟ ਤੇ ਆਈ।
ਤਾਂ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਕੋਈ ਮਦਦ ਹੋ ਜੇ।
ਦੀ ਗੱਲ ਕਰੀਏ, ਤੁਹਾਡੇ ਆਪਣੇ ਸੀ ਕਸਟਮਰ?
ਕਸਟਮਰ ਦੇ ਆ ਜੀ ਸਾਰੇ।
ਕਸਟਮਰ ਦੇ ਸੀ।
ਹਾਂਜੀ।
ਤੇ ਇਹਨਾਂ ਦਾ ਨੁਕਸਾਨ ਤਕਰੀਬਨ ਕਿੰਨਾ ਕਾਫੀ ਹੈਗਾ?
ਹਾਂ, ਸਾਰੇ ਹੀ ਸੜ ਗਏ ਜੀ।
ਸਾਰੇ?
ਹਾਂ।
ਤੇ ਨਵੇਂ ਸਿਰੋਂ ਹੀ ਯਾਨੀ ਨਵੇਂ ਹੀ ਸੀਗੇ?
ਨਵੇਂ, ਆਹ ਦੋ ਤਾਂ ਨਵੇਂ ਖੜੇ ਜੀ, ਬਾਕੀ ਉਧਰ 7-8 ਉਧਰ ਸੜ ਗਏ, ਉਹ ਤਾਂ ਮਿੱਟੀ ਹੋ ਗਏ ਸਾਰੇ।
ਇਹ ਦੁਕਾਨਾਂ ਦੋਵਾਂ ਨੂੰ ਅੱਗ ਲੱਗੀ?
ਦੋਵਾਂ ਨੂੰ ਲੱਗੀ ਹੈ ਜੀ।
ਕਿੰਨੇ ਸਮੇਂ ਤੋਂ ਤੁਸੀਂ ਇੱਥੇ ਕੰਮ ਕਰ ਰਹੇ ਸੀ?
ਮੈਨੂੰ ਹੋ ਗਏ 2 ਸਾਲ ਜੀ।